ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਕਮਲ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਮੱਝਾਂ ਤੇ ਤਿੰਨ ਗਾਵਾਂ, ਟੋਟਲ 8 ਪਸ਼ੂ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ 'ਚ ਕੁਝ ਸੂਈਆਂ ਵਾ ਤੇ ਕੁਝ ਗੱਭਣਾਂ ਵਾ। ਸੂਈਆਂ ਦੀਆਂ ਆਪਣੀਆਂ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਕਿਰਪਾ ਬਾਬਾ ਦੀਪ ਸਿੰਘ ਦੀ।
ਚਲੋ ਕਿਰਪਾ ਜੀ ਦੀ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਕਮਲਜੀਤ ਸਿੰਘ ਜੀ।
ਹਾਂਜੀ।
ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਹੈ।
ਤੇ ਫੋਨ ਨੰਬਰ ਵੀ ਬੋਲ ਦਿਓ।
9815906784 ਮੇਰਾ ਨੰਬਰ ਹੈ, ਇੱਥੇ WhatsApp ਚੱਲਦਾ।
ਠੀਕ ਹੈ। ਵਿਕ ਗਿਆ ਉਦਣ ਵਾਲਾ ਮਾਲ ਫਿਰ?
ਹਾਂਜੀ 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 ਹਾਂਜੀ, ਮਾਲ ਟਿਕਟਾਂ ਨੂੰ ਵਿਕ ਗਿਆ ਜੀ ਉਦੋਂ ਹੀ।
ਕਿੰਨੇ ਕੁ ਆਏ ਫਿਰ ਫੋਨ ਉਦਣ?
ਫੋਨ ਬੜੇ ਆਏ, ਹੁਣ ਤੱਕ ਆਉਂਦੇ ਰਹੇ ਫੋਨ ਤੇ।
ਅੱਛਾ।
ਹਾਂਜੀ ਹਾਂਜੀ, ਮਾਲ ਸਾਰਾ ਵਿਕ ਗਿਆ ਪਹਿਲਾਂ।
ਠੀਕ ਹੈ।
ਹਾਂਜੀ ਹਾਂਜੀ।
ਗੱਡੀ ਵੇਚ ਲਈ ਜੇ?
ਗੱਡੀ ਵਿਕ ਗਈ।
ਠੀਕ ਹੈ।
ਹਾਂਜੀ ਹਾਂਜੀ।
ਉਹਦੇ ਤੁਸੀਂ ਕਹਿੰਦੇ।
ਗੱਡੀ ਦੇ ਬੜੇ ਫੋਨ ਆਏ ਤੇ ਗੱਡੀ ਦੇ ਮੈਂ ਹਾਰ ਕੇ ਫਿਰ ਹਾਂ, ਇਹ ਵੇਖ ਗਈ ਤੇ ਫਿਰ ਕੀ ਕਰਨਾ ਸੀ।
ਅੱਛਾ। ਫਿਰ ਨੰਬਰ ਹੀ ਆਪਾਂ ਬੰਦ ਕਰਨਾ ਪਿਆ ਉਹਲਾ। ਹਾਂਜੀ ਹਾਂਜੀ।
ਹਾਂਜੀ
ਤੇ ਚਲੋ ਫਿਰ ਅੱਜ ਮੱਝਾਂ ਵਿਖਾ ਦਈਏ ਪਹਿਲਾਂ।
ਹਾਂਜੀ, ਮੱਝਾਂ ਵਿਖਾ ਦਿਓ।
ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਜਿਹੜੀ ਮੱਝ ਆ।
ਆ ਵੱਡੀ ਮੈਂ ਤੋਂ ਕਰ ਲਓ। ਇਹ ਮੈਂ ਵੀਰ ਆ ਵੇਖੋ, ਫਾਰਮ 'ਚ ਮੈਂ ਲਈ ਇਦਾਂ ਪਤਲੀ ਚਮੜੀ ਦੇ ਕਾਗਜ਼ ਹੀ ਹੁੰਦਾ ਜਿੱਦਾਂ।
ਠੀਕ ਆ।
ਹਾਂਜੀ, ਤੇ ਸ਼ਹਿਦ ਮਾਰਨ ਦੀ ਅਜੇ 15 ਲੀਟਰ ਦੀ ਦੁੱਧ ਦੀ ਗਰੰਟੀ ਤੇ ਮੈਂ ਆਈ ਆ।
ਠੀਕ ਆ।
ਪੂਰੀ 15 ਕਿਲੋ ਦੀ ਗਰੰਟੀ ਪਰ ਨਹੀਂ ਤੇ ਹਜੇ ਪਛਾਣ ਨੂੰ ਕਿੰਨੀ ਤੇ ਗਾਂਹ ਨੂੰ ਕਿੰਨੀ।
ਅਜੇ ਭਰਨੀ ਆ ਪੂਰੀ ਤੇ ਆ ਦੇਖ ਸਕਦੇ ਜੇ ਕਿੱਥੋਂ ਕਿੱਥੋਂ ਸ਼ੁਰੂ ਹੋ ਗਏ ਤੇ ਕਿੱਥੋਂ ਤੱਕ ਜਾਣੀ ਆ ਹਲੇ। ਤੇ ਮਿਲਕ ਵੇਨ ਵੀ ਦੇਖ ਸਕਦੇ ਜੇ ਚੰਗੀ ਲੱਗੀ ਆ।
ਬੜੀ ਮੈਂ ਜ਼ਿਆਦਾ ਬਣੂਗੀ।
ਤੇ ਥਣਾਂ ਦਾ ਸਾਈਜ਼ ਗੈਪ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ।
ਮਗਰਲੇ ਪਾਸੇ ਵੱਟੀ ਰੱਖ ਕੇ ਚੱਲ ਜੂ।
ਤੇ ਹਲੇ ਦਿਨ ਖੜਦੀ ਆ ਤੇ ਹੁਣ ਹੀ ਥੱਲੇ ਆਪਾਂ ਦੇਖ ਸਕਦੇ ਕਿੱਥੇ ਚਲ ਗਈ।
ਦੇਣ ਖੜਨੀ ਫਿਰ।
ਕਿੰਨਾ ਕੁ ਲੈ ਜਾਓ ਵੀਰ ਜੀ ਅਜੇ ਟਾਈਮ?
ਅਜੇ ਸ਼ਹਿਦ ਮਾਰਦੀ ਦਿਨ ਵਿੱਚ 10 ਕਿਤੇ ਨਹੀਂ ਗਏ 10 ਦਿਨ ਤਾਂ 10 ਇਦਾਂ ਬਣੂਗੀ, ਇਦਾਂ ਗਾਈਆਂ ਤੋਂ ਵੀ ਜ਼ਿਆਦਾ ਬਣੂਗੀ।
ਅੱਛਾ। ਤੋਰੋ ਹਾਂ ਫਿਰ ਇੱਕ ਵਾਰੀ।
15 ਲੀਟਰ ਦੀ ਦੁੱਧ ਦੀ ਗਰੰਟੀ ਅਗਲੇ ਨੇ ਦਿੱਤੀ ਹੈ, ਕਿਸ ਗੱਲ ਨੂੰ ਦਿੱਤੀ ਹੋਊਗੀ ਨਾ। ਮੈਂ ਕਦੀ 10 ਲੀਟਰ ਤੋਂ ਜ਼ਿਆਦਾ ਕਿਸੇ ਨੂੰ ਕਿਹਾ ਹੀ ਹੈ, ਪਰ ਜਿਹੜੀ ਮੈਂ 15 ਵਾਲੀ 15 ਵਾਲੀ ਦਿਖਦੀ ਹੈ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ। ਮੈਂ ਬੜੀ ਚੰਗੀ, ਬਹੁਤ ਅੱਖਰ ਚੰਗੇ ਲੱਗੇ।
ਆਜੋ ਲੈ ਆਇਓ ਜੀ। ਬਾਕੀ ਆ ਵੀ ਹੈਗੀ ਭਾਰੀ ਆ ਮੱਝ। ਕਿੰਨਾ ਫਿਰ ਮੁੱਲ ਰੱਖੀਏ ਵੀਰ ਜੀ ਇਹਦਾ?
ਮੁੱਲ ਤੇ ਮੈਂ ਨਾ ਵੀਰ ਜੀ, ਜਿੱਦਣ ਤਿਆਰ ਹੋ ਗਈ ਨਾ ਮੈਂ, ਪੂਰੇ ਡੇਢ ਦੀ ਮੈਂ ਵਾ, ਜਿੱਦਾਂ ਥੱਲੇ ਬਣ ਜਾਣੀ ਹੈ, ਸਮਾਨ ਸਮੂਨ ਪਾ ਗਈ ਐ ਹਜੇ ਤੇ ਸ਼ਹਿਦ ਮਾਰਦੀ।
ਹਾਂਜੀ। ਹਾਂਜੀ। ਇਹ ਆ ਵੀ ਹੁਣ ਵੀ ਦੇਖਣ ਹੀ ਦਈ ਆ, ਚਲੋ ਜਿਹੜੇ ਵੀਰਾਂ ਨੂੰ ਪਰਖਿਆ ਉਹਨਾਂ ਨੇ ਵੇਖ ਹੀ ਲੈਣੀ ਆ।
ਹਾਂ, ਮੈਂ ਜ਼ਿਆਦਾ ਚੰਗੀ ਆ, ਕੱਲੀ ਕੱਲੀ ਨਾੜ ਦਿਖਦੀ ਵੇਖੋ ਉੱਤੇ।
ਭਾਰੀ ਆ ਮੱਝ ਜਿਹੜੀ ਪੂਰੀ।
ਹਾਂ, ਵੱਡੀ ਮੱਝ ਹੈ, ਛੋਟੀ ਨਹੀਂ ਮੱਝ ਹੈਗੀ।
ਹਾਂਜੀ।
ਹਾਂਜੀ, ਤੇ ਹੁਣ ਦੇ ਦਈਏ ਇੱਕ 20 ਦੇ ਦਈਏ।
15 ਦੇ ਦਈਏ।
ਚੱਲ ਮੈਂ 15 ਕਹਿਣ ਲੱਗਾ, 15 ਦੇ ਦਾਂਗੇ, ਚਲੋ ਕੋਈ ਨਹੀਂ, ਹੁਣ ਕਹਿ ਤਾ ਜੀ।
ਠੀਕ ਆ।
ਫੇਰ ਹੀ ਕੋਈ ਹਾਂਜੀ ਚਾਹ ਪਾਣੀ ਪਾਈਦਾ ਜੀ।
ਚਲੋ ਬਾਕੀ ਕੋਈ ਫੋਨ ਲਾਊਗਾ ਤੇ।
ਹਾਂਜੀ ਹਾਂਜੀ, ਬਾਕੀ ਆਊਗਾ ਮਾਨਤਾਨ ਕਰਦਾ, ਪਰ ਮੈਂ ਜਦੋਂ ਚੰਗੀ ਹੈ ਉਹਦਾ ਹੀ ਇੱਕ 15 ਮੰਗਿਆ, ਦੂਜੀਆਂ ਦਾ ਥੋੜਾ ਇੰਨੇ ਮੰਗ ਲੈਣੇ, ਉਹ ਜਿਹੜੀ ਮਾੜੀਆਂ ਮਾੜੀਆਂ ਨਹੀਂ ਪਤਾ ਨਹੀਂ ਤਾਂ।
ਹਾਂਜੀ ਹਾਂਜੀ, ਠੀਕ, ਚੀਜ਼ ਚੀਜ਼ ਦੇ ਹਿਸਾਬ ਨਾਲ ਮੁੱਲ ਆ, ਜਿਹੋ ਜਿਹੀ ਚੀਜ਼ ਉਹੋ ਜਿਹਾ ਮੁੱਲ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਆਹ ਜਿਹੜੀ ਝੋਟੀ ਜੀ ਹੁਣ,
ਇਹ ਝੋਟੀ ਵੀ ਜੀ ਪਹਿਲੇ ਸੂਏ ਸੂਣੀ ਜੇ, ਦੂਜੇ ਲਾ ਲਓ ਪਹਿਲੇ ਲਾ ਲਓ, ਉਦਾਂ ਨਾ ਸ਼ਾਇਦ ਦੂਜੇ ਗਿਆ।
ਇਹ ਜੇ ਖੜਦੀ ਟਾਈਮ ਨਾ, ਵੇਖਣ ਨੂੰ ਪਹਿਲਾਂ ਨੂੰ ਲੱਗਦੀ ਆ, ਪਹਿਲਾਂ ਵੀ ਹੋ ਸਕਦੀ ਆ ਤੇ ਦੂਜਾ ਵੀ ਹੋ ਸਕਦੀ ਆ।
ਹਾਂ
ਵੇਖਣ ਨੂੰ ਜਿਹੜੀ ਇਹ ਪਹਿਲਾਂ ਨੂੰ ਲੱਗਦੀ ਆ।
ਹਾਂਜੀ ਹਾਂਜੀ, ਬੜੀ ਚੰਗੀ ਲੋਹੀ ਝੋਟੀ ਆ।
ਬਾਕੀ ਥਣ ਇਹਦੇ ਗੁਲਾਬੀ ਰੰਗ ਦੇ ਆ, ਚਾਰੇ ਥਣ ਗੁਲਾਬੀ ਰੰਗ ਦੇ ਆ। ਲੋਹੀ ਝੋਟੀ ਆ, ਆਹ ਦੇਖ ਸਕਦੇ।
ਸੇਵਾ ਸੁਵਾ ਚੰਗੀ ਚੰਗੀ ਸੇਵਾ ਕਰੂਗਾ ਨਾ ਕੋਈ, ਝੋਟੀ ਨਹੀਂ ਮਾੜੀ।
ਤੋਰੋ ਫਿਰ ਇਹਨੂੰ।
ਖੋਲ ਲਓ ਝੋਟੀ।
ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਇਹ ਵੇਖੋ ਦੇਈ ਜਾਓ 9 ਕਿਲੋ, 8 ਕਿਲੋ, 9 ਕਿਲੋ, ਬਾਕੀ ਸੇਵਾ ਦੇ ਕੋਈ ਪਤਾ ਵੀ ਨਹੀਂ ਕਿੱਧਰ ਨੂੰ 10 ਕਿਲੋ ਵੀ ਦੇ ਜੇ ਬਾਕੀ ਆ।
8 ਤੋਂ 10 ਦੇ ਵਿੱਚ ਜਿਹੜਾ ਦੁੱਧ ਇਹ ਦੇ ਸਕਦੀ ਆ।
ਆਹੋ, ਇੰਨਾ ਕੁ ਦੇ ਦੂਗੀ ਆਰਾਮ ਨਾਲ।
ਲੈ ਜਾਓ। ਬਾਕੀ ਅਜੇ ਤਿਆਰ ਹੋਣੀ ਹੈ, ਚੰਗੀ ਭਰ ਜੂਗੀ ਅਜੇ।
ਹਾਂਜੀ ਹਾਂਜੀ, ਭਰ ਜੂ ਇਹ।
ਤੇ ਇਹਦਾ ਮੁੱਲ ਫਿਰ?
ਦਿਨ ਇਹਨੇ 15 ਲੈ ਜਾਣੇ ਜੀ।
ਹਾਂਜੀ,
ਮੁੱਲ ਉਦਾਂ ਦੇ ਭਾਵੇਂ 70 75 ਦੀ ਝੋਟੀ ਵੇਚ ਦਿੰਦੇ, ਹੁਣ ਜਿਹੜਾ ਅੱਜ ਹਾਂ ਨਾ ਹੀ ਆਪਾਂ ਦੇਣੀ ਹੈ 66,000 ਦੀ ਝੋਟੀ ਦੇ ਦਾਂਗੇ ਤੋਕੜਾਂ ਦੇ ਮੁੱਲ।
65 ਦੀ ਦੇ ਦਈਏ।
65 ਦੀ ਦੇ ਦਾਂਗੇ, ਚਲੋ ਛੋਟ ਛਾਟ ਮਾਨਤਾਨ ਥੋੜਾ ਬਹੁਤਾ ਹੋ ਜਾਊਗਾ। ਤੇ ਜੇ ਸੇਵਾ ਕੋਈ ਚੰਗੀ 15 ਦਿਨ ਕਰ ਗਿਆ ਤੇ ਝੋਟੀ ਜਿੰਨੇ ਦੀ ਮਰਜ਼ੀ ਭਾਵੇਂ 75 ਦੀ ਵੇਚ ਦੇ।
ਠੀਕ ਹੈ ਜੀ,
ਥਣ ਥੁਣ ਬੜਾ ਵੱਡਾ ਲਗਾ।
ਠੀਕ ਹੈ ਜੀ। ਤੇ ਹੁਣ ਆਹ ਜਿਹੜੀ ਮੱਝ ਜੇ?
ਇਹ ਮੈਂ ਇਹ 5 ਮਹੀਨਿਆਂ ਪੂਰੇ ਗੱਭਣ, ਛੇਵਾਂ ਚਾਲੂ ਹੋ ਜਾਣਾ ਜੇ।
ਅੱਛਾ,
ਅੱਜ ਕਿੰਨੀ ਤਰੀਕ ਆ? 24 ਕਿ 25? ਇਹ 5 5 5 24 25 ਕਹਿਣਾ।
ਅੱਜ 5 ਤਰੀਕ। ਹਾਂਜੀ,
ਇਹਨੂੰ 12 ਤਰੀਕ ਨੂੰ ਲੱਗਣਾ ਜੇ ਛੇਵਾਂ ਮਹੀਨਾ।
ਅੱਛਾ, ਠੀਕ ਆ, ਠੀਕ ਆ।
ਹਾਂਜੀ, 5 ਪੂਰੇ ਹੋ ਜਾਣੇ ਆ। ਤੇ ਰੱਬ ਤੁਹਾਡਾ ਭਲਾ ਕਰੇ ਵੀ 4 ਕਿਲੋ ਦੁੱਧ ਹੀ ਜਿੱਥੋਂ ਮੈਂ ਲਿਆਂਦੀ, ਹੁਣ ਤੁਸੀਂ 3 ਲਾ ਲਓ, 3.5 ਲਾ ਲਓ, ਮੈਂ ਸ਼ਾਮਾਂ ਨੂੰ ਇੱਕੋ ਟਾਈਮ 'ਚ ਆਉਂਦਾ ਜੀ।
ਅੱਛਾ, ਇਹ ਆ ਵੀ ਥਣ ਥਣ ਪੂਰੇ ਵਧੀਆ ਪਾਸ ਕਰਾਊਗੀ ਤੇ ਇਹਨੇ ਚਾਹ ਪਾਣੀ ਦਾ ਵੀ ਸਾਰੀ ਜਾਣਾ ਵਧੀਆ ਗਏ।
ਹਾਂਜੀ ਹਾਂਜੀ, ਥਣ ਥੁਣ ਐਨ ਵਧੀਆ ਪਾਸ ਨਹੀਂ, ਦੁੱਧ ਆ ਕੇ 3 ਕਿਲੋ। ਹਾਂ, ਹਜੇ ਚਾਹ ਪਾਣੀ ਦਾ ਵਧੀਆ ਸਾੜੀ ਆ। ਉਹ ਤੇ ਦੋਵੇਂ ਡੰਗ ਚ ਆਉਂਦੇ, ਮੈਂ ਇੱਕ ਟਾਈਮ ਕੀਤੀ, ਮੇਰੇ ਕੋਲ ਆਣ ਕੇ ਥੋੜਾ ਜਿਹਾ ਨੇ ਕੀਤਾ ਸੀ ਤੇ ਮੈਂ ਇੱਕੋ ਟਾਈਮ ਚੋਣ ਡਿਆ ਪਿਆ, ਕੋਈ ਗੱਲ ਨਹੀਂ।
ਤੋਰੋ ਫਿਰ ਇਹਨਾਂ ਨੂੰ।
ਤੁਹਾਨੂੰ ਪਤਾ ਤੋਕੜ ਗੱਭਣ ਦੁੱਧ ਚੰਗੇ ਵਾਲੀ, ਪਤਲੀ ਚਮੜੀ ਦੀ ਆ, ਅੱਖਰ ਉੱਖਰ ਬੜੇ ਚੰਗੇ ਆ।
ਬਾਕੀ ਸੱਜਰ ਵੀ ਇਹ ਚੰਗੇ ਦੁੱਧ ਵਾਲੀ ਆ, ਚੰਗੇ ਰਿਕਾਰਡ ਵਾਲੀ ਆ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ, ਦੁੱਧ ਵਾਲੀ ਨਿਸ਼ਾਨੀਆਂ ਚੰਗੀਆਂ ਵਾ।
ਹਾਂਜੀ, ਬਿਲਕੁਲ ਬਿਲਕੁਲ, ਚੰਗੀ ਝੋਟੀ ਸਾਂਭਣ ਨੂੰ ਚੰਗੀ ਆ।
ਬਾਕੀ ਇੱਕ ਸਿੰਗ ਦਾ ਖੋਖ ਥੋੜਾ ਲੱਥਾ ਆ ਤੇ ਉਤਰਾ ਹੈ ਗੋਲ ਸਿੰਗ ਦੀ, ਬਿਲਕੁਲ ਹੈਗੀ, ਬਿਲਕੁਲ ਗੋਲ ਸਿੰਗ ਦੀ ਆ ਉਤਰਾ, ਤੇ ਇੱਕ ਸਿੰਗ ਦਾ ਥੋੜਾ ਖੋਖ ਲੱਥਾ ਆ।
ਕੋਕੇ ਲੱਗੇ ਵੈਸੇ ਵੀ।
ਇਹ ਆ ਵੀ ਜਿਹੜਾ ਕੋਈ ਲੈ ਜਾਊਗਾ ਕੋਈ ਵੀਰ, ਨਾਲੇ ਸੂਣ ਤੱਕ ਰਾਜੀ ਵੀ ਹੋ ਜਾਊਗੀ ਤੇ ਬਾਅਦ ਚ ਇਹਨੇ ਦੁੱਧ ਵੀ ਚੰਗਾ ਕੱਢੀ ਜਾਣਾ।
ਲੈ ਜਾਓ ਜੀ। ਇੱਕ ਮਿੰਟ ਰੋਕਿਓ, ਇੱਥੇ ਥਣ ਦਿਖਾ ਦਈਏ ਇਹਦੇ। ਹਾਂ, ਦੇਖ ਸਕਦੇ, ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਪੂਰਾ ਚੰਗਾ ਹੈ, ਚੰਗੇ ਗੈਪ ਤੇ ਥਣ ਹੈ ਤੇ ਮਿਲਕ ਵੇਨ ਵੀ ਚੰਗੀ ਲੱਗੀ। ਲੈ ਜਾਓ ਜੀ।
ਬਰੀਕੀਆਂ ਬਰਾਕੀਆਂ ਬਹੁਤ ਹੈ ਝੋਟੀ ਤੇ, ਜਦੋਂ ਕਿਤੇ ਝੋਟੀ ਕੇ ਤਗੜੀ ਤੋੜੀ ਕੇ ਹੁੰਦੀ ਨਾ।
ਹਾਂਜੀ।
ਮਹੀਨੇ ਤੋਂ ਮਗਰ ਰਹਿ ਗਈ, ਤਿਆਰ ਹੀ ਆ, 20 ਦਿਨ ਪਹਿਲਾਂ ਡੰਗਰ ਵਿਕਣ ਡਿਆ ਪੈਂਦਾ।
ਤੇ ਬਾਕੀ ਜਦੋਂ ਇਹਨੇ ਸੂਣਾ ਵਾ, ਉਦੋਂ ਇਹਨੇ ਬਾਜ਼ਾਰ ਪੂਰਾ ਤੇਜ਼ ਹੋਇਆ ਹੁੰਦਾ ਵਾ।
ਬਾਜ਼ਾਰ, ਹਾਂ, ਬਾਜ਼ਾਰ ਵੀ ਚੰਗਾ।
ਗਾੜੀ ਫੇਰ ਗਰਮੀ ਵਾਲਾ ਸੂਆ ਸ਼ੁਰੂ ਹੋ ਜਾਂਦਾ ਉਦੋਂ, ਓਨੇ ਚਿਰ ਨੂੰ ਬਾਜ਼ਾਰ ਤੇਜ਼ ਹੁੰਦਾ ਵਾ।
ਤੇ ਇਹ ਜਿਹੜੀ ਝੋਟੀ ਆ ਨਾ, 5 ਮਹੀਨਿਆਂ ਦੀ, 5 ਮਹੀਨਿਆਂ ਦੀ ਮੈਂ ਕਿਹਾ ਤੁਹਾਨੂੰ।
ਹਾਂਜੀ।
ਤੇ 5 ਮਹੀਨਿਆਂ ਦੇ 2 ਜਾਂ 3 ਦਿਨ ਮੇਰੇ ਕੋਲ ਲੈ ਲਏ, ਜਾ ਕੇ ਭਾਵੇਂ ਆਪਣੇ ਘਰ ਚੈੱਕ ਕਰਾ ਲਏ, ਭਾਵੇਂ ਡਾਕਟਰ ਇੱਥੇ ਲੈ ਕੇ ਆਏ। ਜਿਹੜੀ ਗੱਭਣ ਉਹਨੂੰ ਗੱਭਣ ਹੀ ਦੱਸਾਂਗੇ, ਜਿਹੜੀ ਖਾਲੀ ਉਹਨੂੰ ਖਾਲੀ ਦੱਸਾਂਗੇ।
ਇਹ ਆ ਵੀ 2-3 ਦਿਨ ਦੇ ਵਿੱਚ ਵਿੱਚ ਚੈੱਕ ਕਰੋ।
ਤੇ ਜਾਂ ਜਿਹਨੇ ਇਦਾਂ ਵੀ ਕੋਈ ਮੰਗਾ ਲੈਂਦਾ ਨਾ 2-3 ਦਿਨ ਦੇ, ਗਰਮੀ ਗੁਰਮੀ 2-3 ਦਿਨ ਦੇ ਵਿੱਚ ਚੈੱਕ ਕਰਾ ਕੇ ਤੇ ਮੈਨੂੰ ਫੋਨ ਕਰ ਲੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮੁੱਲ ਇਹਦਾ?
ਮੁੱਲ ਵੀਰ ਜੀ ਝੋਟੀ ਦੇ ਤਿਆਰ ਹੋ ਗਏ ਜੋ ਲੱਖੋਂ ਬਾਹਰ ਵਾਲੀ ਗੇਮ ਆ। ਅੰਦਰ ਵਾਲੀਆਂ ਨਹੀਂ, ਬਰੀਕੀਆਂ ਬਰਾਕੀਆਂ ਬੜੀ ਝੋਟੀ, ਉਦਾਂ ਥੋੜੀ ਲਿੱਸੀ ਪਤਲੀ ਚਮੜੀ ਕਰਕੇ।
ਹਾਂਜੀ। ਹਾਂਜੀ।
ਇਹ 70 ਦੀ ਦੇ ਦਈਏ,
ਹੋਰ ਆ ਜਾਓ ਥੱਲੇ।
60 ਦੀ,
65 ਦੀ।
ਚਲੋ 65 ਦੇ ਦਾਂਗੇ, ਹਾਂ ਨਾ ਦੇ ਦਾਂਗੇ 65,000 ਦੀ।
ਠੀਕ ਹੈ। ਤੇ ਹੁਣ ਆ ਜਿਹੜੀ ਮੱਝ ਚੰਗੀ ਭਾਰੀ ਜੀ।
ਹਾਂਜੀ। ਇਹ ਵੀ ਹਾਂਜੀ, ਇਹ ਝੋਟੀ ਬੜੀ ਨੀਲੀ ਦੀ ਚੰਗੀ ਹੈ। ਇਦਾਂ ਹੀ ਮੈਂ ਮਾੜਾ ਜਿਹਾ ਸਵੇਰੇ 1 ml ਟੀਕਾ ਲਾਉਂਦਾ, 1 ml ਸ਼ਾਮੀ, ਤੇ 7 ਕਿਲੋ ਦੁੱਧ ਆ। ਲੱਤ ਇੱਧਰ ਦੀ ਇੱਧਰ ਨਹੀਂ ਕਰਦੀ, ਚਵਾਈ ਇੱਕ ਨੰਬਰ।
ਠੀਕ ਆ।
ਤੇ ਟੀਕਾ ਵੀ ਇਹਨੂੰ ਭਰਾਤਾ ਜੀ ਹੁਣ।
ਅੱਛਾ, ਟੀਕਾ ਭਰਾਤਾ ਵਾ।
ਹਾਂਜੀ।
ਤੋਰੋ ਫਿਰ, ਹੈਗੀ ਬੱਚੇ ਤੋਂ ਬਿਨਾਂ ਆ।
ਇਹ ਹਾਂਜੀ ਆ, 4-5 ਦਿਨ ਹੋਏ ਬਾਹਰ ਤੇ ਬੜੀ ਆਈ ਤੇ ਭਰਾਤਾ ਟੀਕਾ।
ਨੀਲੇ ਦੀ ਝੋਟੀ ਆ ਤੇ ਚੰਗੀ ਫੱਬਦੀ ਆ ਝੋਟੀ ਪੂਰੀ। ਰਾਜੀ ਆ ਜਿਹੜੀ ਪੂਰੀ।
ਹਾਂਜੀ
4-5 ਦਿਨ ਹੋ ਗਏ ਟੀਕਾ ਭਰਾਏ ਨੂੰ।
ਹਾਂਜੀ ਹਾਂਜੀ। ਨੀਲੀ ਦੀ ਪਿਓਰ, ਚਾਰੇ ਪੈਰ ਧੋਤੇ, ਨਿਸ਼ਾਨੀਆਂ ਪੂਰੀਆਂ।
ਬਾਕੀ ਇਹ ਆ ਵੀ ਜਿਹੜਾ ਕੋਈ ਵੀਰ ਚੰਗੀ ਸੋਹਣੀ ਰਾਜੀ ਝੋਟੀ ਘਰੇ ਰੱਖਣਾ ਚਾਹੁੰਦਾ, ਉਹਨਾਂ ਲਈ ਆ।
ਬਹੁਤ ਜ਼ਿਆਦਾ ਚੰਗੀ ਝੋਟੀ, ਥੱਲਿਓਂ ਬੜੀ ਹੈ ਜੀ।
7 ਲੀਟਰ ਦੁੱਧ ਜਿਹੜਾ ਹੁਣ ਕਹਿੰਦੇ ਵੀ ਹੈਗਾ ਇਹਦੇ ਕੋਲ। ਅੱਜ ਲੈ ਆਓ ਜੀ। ਬਾਕੀ ਥਣ ਵੀ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ, ਚੰਗੇ ਗੈਪ ਤੇ ਆ, ਦੂਰ ਦੂਰ ਥਣ ਆ। ਇਹ ਆ ਵੀ ਇਹੋ ਜਿਹੀ ਝੋਟੀ ਵੀ ਸੱਜਰ ਜਿਹੜੀ ਆ ਚੰਗੇ ਪੈਸੇ ਦੀ ਵਿਕਦੀ ਆ।
ਬਿਲਕੁਲ ਬਿਲਕੁਲ। ਪਲੀ ਪੁਲੀ ਬੜੀ ਝੋਟੀ ਦੇ।
ਤੇ ਆ ਥਣ ਇਹਦੇ ਦੇਖ ਸਕਦੇ ਜੀ,
ਇਹ ਹੁਣ ਵੇਖੋ, ਜੇ ਕਹੀਏ ਮੈਂ ਐਵੇਂ ਤੁਹਾਨੂੰ ਗੱਪਾਂ ਮਾਰੀਆਂ, ਵਜੂਦ ਤੇ ਨਹੀਂ ਬਹੁਤਾ ਵੱਡਾ, ਪਰ ਝੋਟੀ ਸੋਹਣੀ ਬੜੀ ਆ। ਮਤਲਬ ਬਹੁਤਾ ਉੱਚਾ ਕੱਦ ਨਹੀਂ ਆ, ਪੈਂਟ ਤੜ ਝੋਟੀ ਬੜੀ ਚੰਗੀ ਆ।
ਸੋਹਣੀ ਆ ਝੋਟੀ। ਹਾਂਜੀ,
ਝੋਟੀ ਬਹੁਤੀ ਤਿਆਰ ਹੋ ਕੇ ਇੱਕ 20 ਦੀ 15 ਦੀ ਵਿਕ ਜਾਂਦੀ ਹੈ।
ਮੁੱਲ ਇਹਦਾ
ਮੁੱਲ ਇਹਦਾ ਵੀ ਝੋਟੀ ਦਾ 72 70, ਦੋ ਛੱਡ ਦਈਏ 70 ਚੋਂ
ਬਰਾਬਰ ਹੀ ਕਰਦੀ ਹੈ ਦੋਵੇਂ, 65 ਦੀ ਜਾਨ।
65 ਦੀ, ਪਰ ਫੇਰ ਨਹੀਂ, ਫਿਰ ਸ਼ੋਸ਼ ਸ਼ਾਰਟ ਹੋਣੀ ਏ।
ਠੀਕ ਆ, 65 ਚ ਜਿਹੜੀ ਮਰਜ਼ੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ।
65 65 ਤਾਂ ਆਉਂਦਾ ਕੋਈ ਨਹੀਂ ਏ। ਬਹੁਤੀਆਂ ਝੋਟੀਆਂ ਚੰਗੀਆਂ ਵਾ, ਭਾਈ ਨਹੀਂ ਕਿਤੇ। ਤੇ ਆ ਵੀ ਕਿੰਨੇ ਦੀ ਕਿਹਾ ਜੇ?
ਠੀਕ ਆ, ਤਿੰਨੇ 65 65 ਦੀ ਜਿਹੜੀ ਕੋਈ ਮਰਜ਼ੀ ਲੈ ਜੇ, ਭਾਵੇਂ ਕੋਈ ਸੱਜਰ ਲੈ ਜੇ, ਤੋਕੜ ਗੱਭਣ ਲੈ ਜੇ, ਬੱਚੇ ਤੋਂ ਬਿਨਾਂ ਲੈ ਜੇ, ਜਿਹੜੀ ਮਰਜ਼ੀ ਲੈ ਜੇ ਕੋਈ।
ਆ ਤਿੰਨਾਂ ਚੋਂ 65 65 ਹਜ਼ਾਰ ਦੀ ਜਿਹੜੀ ਮਰਜ਼ੀ।
ਤੇ ਹੁਣ ਗਾਵਾਂ ਆ ਗਈਆਂ। ਆਹ ਸਾਹੀਵਾਲ ਕ੍ਰੋਸ ਚ ਆ ਗਈ ਗਾਂ।
ਆਹ ਤੇ ਹੀਰਾ ਵਾ ਦੇ ਪਿੰਡੋਂ ਲਿਆ, ਮੈਨੂੰ ਪਤਾ ਹਜੇ ਇਹਨੇ ਦਿਨ 15 ਲੈਣੇ ਜੇ ਵੱਛੀ ਨੇ, ਪਰ ਵੇਖੋ ਏਦਾਂ ਹੀ ਬਰਫੀ ਆ ਕੇ ਤੇ ਬਣ ਲੱਗਿਆ ਇੰਨੀ ਬਣਦੀ ਆ, ਥੱਲੇ 17 18 17 18 ਕਿਲੋ ਦੁੱਧ ਕੱਢੀ ਜਾਂਦੀ।
ਅੱਛਾ, ਠੀਕ ਹੈ,
ਦੂਜੇ ਸੂਏ ਵੱਛੀ ਨੂੰ ਸੂਣਾ, ਐ ਸ਼ਹਿਦ ਮਾਰਨ ਡਈ ਹਜੇ।
ਥਣ ਦੇਖ ਸਕਦੇ ਤੁਸੀਂ ਇੱਕ ਤੋਰੋ ਇੱਕ ਵਾਰੀ ਇਹਨਾਂ ਵੀ।
ਆਟੇ ਕੱਢ ਲਿਆ ਤੇਲ ਪਾਣੀ ਮੋਟਰਸਾਈਕਲ ਨੂੰ, ਬਾਕੀ ਲੈ ਕੋਲ ਕੋਲ ਲੈ ਕੇ ਮਹੀਨੇ ਖਾਣੇ ਬਾਕੀ
ਆਇਓ ਲੈ ਆਓ ਜੀ। ਬਾਕੀ ਫੱਬਦੀ ਆ ਪੂਰੀ, ਸੋਹਣੀ ਆ ਵੈੜ ਉਤਰਾਂ। ਇਹ ਆ ਵੀ ਚਲੋ ਘਰੇ ਬੱਝੀ ਵੀ ਸੋਹਣੀ ਲੱਗੂਗੀ ਤੇ ਦੁੱਧ ਵੀ ਇਹਨਾਂ ਦਾ ਗਾਵਾਂ ਦਾ ਸੰਘਣਾ ਹੁੰਦਾ ਵਾ। 18 ਕੁ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਇਹ ਸੱਜਰ ਕੱਢਦੀ ਆ। ਤੇ ਇਹਦਾ ਵੀਰ ਜੀ ਮੁੱਲ ਫਿਰ?
ਮੁੱਲ ਵੀਰ ਜੀ ਵੱਛੀ ਤੇ ਆ 60,000 ਦੀ, ਜੇ ਤਿਆਰ ਹੋ ਗਈ ਨਾ ਬਰਫੇ ਆ ਦੇ ਇੱਕ ਆਹ ਵੇਖੋ ਕਿੱਦਾਂ, ਇਹਦਾ ਤਾਂ ਕੋਈ ਗੱਲ ਹੀ ਨਹੀਂ ਨਾ, ਬਿਲਕੁਲ ਗਰੰਟੀ ਦੀ ਵੱਛੀ ਆ ਇਹ।
ਹਾਂਜੀ, ਠੀਕ ਆ,
55,000 ਦੀ ਦੇ ਦਈਏ,
52 ਦੇ ਦਈਏ।
52,000 ਦੀ ਤੁਹਾਡਾ ਵੀ ਮੋੜਨਾ ਹੁਣ।
ਠੀਕ ਆ।
ਹਾਂਜੀ, ਛੋਟ ਛਾਟ ਕਰਦਾ, ਪਰ ਵੱਛੀ ਜਿਹੜਾ ਖੜੂਗਾ ਯਾਦ ਹੀ ਕਰੂਗਾ, ਸੋਨਾ ਹੀ ਆ ਮਾਝੀ ਇੱਕ ਹਿਸਾਬ ਦੀ।
ਤੇ ਆਹ ਜਿਹੜੀ ਗਾਂ ਆ ਗਈ ਜੀ ਹੁਣ।
ਇਹ ਵੀ ਗਾਂ ਬੜੀ ਚੰਗੀ ਆ, ਵੱਛਾ ਮਗਰ ਆ ਤੇ ਇਹਨੂੰ 15 ਤੋਂ 20 ਦਿਨ ਸੂਈ ਨੂੰ ਹੋ ਗਏ ਜੇ।
ਅੱਛਾ, ਦੁੱਧ
ਦੁੱਧ ਇਹ ਥੱਲੇ ਹੋਣਾ ਕੋਈ 10 ਕਿਲੋ ਲਗਭਗ, 9-10 ਕਿਲੋ। ਆ ਫੜੋ ਥੋੜਾ,
ਤੋਰੋ ਹਾਂ ਫਿਰ ਇੱਕ ਵਾਰੀ।
ਸਾਡੇ ਕੋਲ ਪੱਠੇ ਨਹੀਂ ਹੈਗੇ, ਪੱਠੇ ਆਪਾਂ ਉਹ ਵੇਖ ਲਓ ਤੂੜੀ ਅੱਗੇ ਪੈਂਦੀ ਆ ਤੇ ਇੱਕ ਡੰਗਰ ਬੜੇ ਹੋ ਜਾਂਦੇ ਆ।
ਹਾਂਜੀ, ਤੂੜੀ ਪਈ ਜਿਹੜੀ ਮੇਰੀ।
ਆਪਾਂ ਜਦ ਆਈ ਚਲਾਈ ਵਾਲੇ ਕੰਮ ਰੱਖਦੇ, ਵੰਡ ਵੁੰਡ ਦਾ ਘੱਟ ਹੀ ਪਰਹੇਜ਼ ਹੀ ਰੱਖੀਦਾ, ਤਾਂ ਹੀ ਜਾ ਕੇ ਦੁੱਧੋਂ ਸਾਡੇ ਡੰਗਰ ਜ਼ਿਆਦਾ ਵੱਧਦੇ, ਨਾ ਮੁੱਲ ਪਾਣੀ ਕੋਈ ਆਉਂਦਾ।
ਠੀਕ ਆ,
ਐਵੇਂ ਤੁਹਾਨੂੰ ਕਹੀਏ ਆਪਾਂ ਸੇਵਾ ਬੜੀ ਕਰਦੇ ਹੋ ਜੇ।
ਅੱਜ ਲੈ ਆਓ। ਬਾਕੀ ਕੱਦ ਕਾਠ ਦੀ, ਰੰਗ ਰੂਪ ਦੀ ਚੰਗੀ ਆ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਤੇ ਵੀਰ ਜੀ ਇਹਦਾ ਵੀ ਕੰਨ ਭਾਵੇਂ 55 ਕਰੀਏ, ਵੱਡੀ ਵੱਛੀ ਆ।
ਹਾਂਜੀ।
50 ਦੇ ਦਈਏ।
45 ਦੇ ਦਈਏ।
ਦੇ ਦਾਂਗੇ, ਛੋਟ ਕਰ ਦਾਂਗੇ ਵਿੱਚੋਂ, ਛੋਟ ਵਾਲੇ ਹੀ ਆ, ਤੁਸੀਂ ਹੁਣ ਕੰਮ ਕਰਾਉਂਦੇ ਜੇ।
ਠੀਕ। ਠੀਕ ਜੀ।
ਹਾਂਜੀ ਹਾਂਜੀ।
ਅੱਜ ਇਹ ਆ ਵੀ ਕਰੀਏ ਜਾਇਜ਼ ਜਿਹੇ ਮੁੱਲ ਦੇ ਵਿੱਚ ਹੀ ਹੈਗੇ।
ਨਹੀਂ ਨਹੀਂ, ਵੇਖੋ ਮਾਲ ਕੋਈ ਮਹਿੰਗਾ ਪਾਇਆ ਹੀ ਨਹੀਂ ਤੇ 65 45 50 ਵਾਲੇ ਮੁੱਲ ਕੋਈ ਕੋਈ ਲੱਖੋਂ ਬਾਹਰ, ਬਾਕੀ ਸਾਰੇ ਅੰਦਰ।
ਹਾਂਜੀ, ਅੱਜ ਜਾਇਜ਼ ਮੁੱਲ ਹੀ ਆ ਸਾਰੇ। ਤੇ ਹੁਣ ਆ ਵੀ ਗਾਂ ਤੋਰ ਹੀ ਦੋ, ਤਾਜੀ ਸੂਈ ਜੇ?
ਹਾਂਜੀ,
ਤਾਜੀ ਸੂਈ ਆ, ਮਗਰ
ਬੱਚਾ ਇਹਦਾ ਅੱਜ ਆ ਵੱਛੀ ਜੇ ਇਹਦੀ।
ਤਾਰੀ ਸੂਈ ਵੱਛੀ ਦਿੱਤੀ ਜੇ। ਹਾਂਜੀ, ਇਹ ਸਾਡੇ ਕੋਲ ਹੀ ਸੂਈ ਜੇ।
ਨਾੜੂ ਨਾੜੂ ਜਿਹੜਾ ਨਾਲ ਹੀ ਆ, ਤੇ ਤੁਹਾਡੇ ਘਰੇ ਹੀ ਸੂਈ ਆ ਹਨਾ?
ਹਾਂਜੀ ਹਾਂਜੀ ਹਾਂਜੀ।
ਜੇਰ ਜੁਰ ਪ੍ਰੋਪਰ ਪਾਤੀ ਆ? ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਸੂਈ ਨੂੰ ਹੋ ਗਿਆ ਤੀਜਾ ਦਿਨ ਅੱਜ।
ਠੀਕ ਆ।
ਹਾਂਜੀ ਹਾਂਜੀ। ਇਹ ਦੂਜੇ ਸੂਏ ਬੜੀ ਚੰਗੀ ਹੈ, 65 ਧੜਕਾਂ ਤੇ ਥਣ ਥੁਣ ਵੀ ਬੜਾ, ਚਵਾਈ ਬੜੀ ਲੱਗੀ, ਕੋਈ ਰੱਸੀ ਰੁੱਸੀ ਨਹੀਂ ਪਾਉਣੀ ਪੈਂਦੀ।
ਅੱਜ ਲੈ ਆਓ। ਤੇ ਆਹ ਥਣ ਇਹਦੇ ਵੀ ਦੇਖ ਸਕਦੇ ਜੀ। ਤੇ ਇਹ ਕਿੰਨਾ ਕੁ ਦੁੱਧ ਵਿੱਚ ਕੱਢੀ ਜਾਊਗੀ?
ਬਹੁਤ ਚਵਾਈ ਬਹੁਤ ਲੱਗੀ ਹੈ ਇਹਨੂੰ।
ਇਹਨੂੰ ਦੁੱਧ ਵੀਰ ਜੀ ਬੰਦੇ ਨੇ 15 ਲੀਟਰ ਦੀ ਗਰੰਟੀ ਦਿੱਤੀ ਆ।
ਅੱਛਾ।
ਠੀਕ ਆ, ਹੈ ਸਾਰੀਆਂ 15 ਪਲੱਸ ਵਾਲੀਆਂ ਕ੍ਰੋਸ ਦੇ ਵਿੱਚ ਆ
ਚਾਹੀਦਾ ਵੀ ਇੰਨਾ ਕੁ ਦੁੱਧ।
ਹਾਂਜੀ।
ਤੇ 15-15 ਕਿਲੋ ਤਾਂ ਨਾਰਮਲ ਦੇਣਗੀਆਂ ਨਾ। ਮੈਂ 20-20 ਕਿਲੋ ਦੁੱਧ ਨਹੀਂ ਕਹਿੰਦਾ, ਪਰ ਇਹਨਾਂ ਦਾ ਦੁੱਧ 20-20 ਕਿਲੋ ਤੋਂ ਵੀ ਜ਼ਿਆਦਾ ਚੰਗਾ ਵਾ ਜਿਹੜਾ, ਮਤਲਬ ਸੰਘਣਾ ਸੁੰਘਣਾ ਵਾ, ਚਿੱਟਾ ਦੁੱਧ ਆ ਤੇ ਠੰਡੀਆਂ ਠੁੰਡੀਆਂ ਵੀ ਫੁੱਲ ਆ, ਕੋਈ ਲੱਤ ਨਹੀਂ ਮਾਰੂਗੀ।
ਹਾਂਜੀ। ਠੀਕ ਆ।
ਵੱਛੀ ਬੜੀ ਚੰਗੀ ਦਿੱਤੀ ਹੈ। ਇਹ ਵੀ ਵੱਛੀ ਜਿਹੜੀ ਆ ਨਾ, ਹਾਂ ਨਾ ਜਿਹੜੀ 60 ਆ ਮੁੱਲ, 55 ਦੇ ਦਈਏ, 52,000 ਦੀ ਦੇ ਦਾਂਗੇ।
ਕਰ ਦੋ ਛੋਟ। ਚਲੋ ਬਾਕੀ ਮੌਕੇ ਤੇ ਹੋ ਜਾਊਗਾ ਹਨਾ।
ਆ ਬਾਕੀ ਕਰ ਲਾਂਗੇ, ਪੂਰੇ 50 ਦੀ ਦੇ ਦਾਂਗੇ ਯਾਰ।
ਤੇ ਬਾਕੀ ਤਸੱਲੀ ਕੋਈ ਇੱਥੋਂ ਕਰਕੇ। ਅੱਛਾ, ਪੂਰੇ 50 ਦੀ ਜਿਹੜੀ ਕਹਿੰਦੇ ਦੇ ਦਿਆਂਗੇ।
ਆਹ ਵੇਖੋ 52,000, 45,000, 50,000, ਇਹਦਾ ਇੱਕ 15, ਇਹਨਾਂ ਦਾ 65 65 ਤਿੰਨਾਂ ਦਾ।
ਤੇ ਬਾਕੀ ਇੱਥੇ ਆਓ। ਤੇ ਬਾਕੀ ਆਪਣੀ ਸਮਝਣਾ ਤੇ ਮਰਜ਼ੀ ਨਾਲ ਵੇਖ ਕੇ ਖੜੋ ਜੀ।
ਹਾਂਜੀ ਬਿਲਕੁਲ।